ਉਹ ਪਾਵਨ ਪਵਿੱਤਰ ਰੁੱਖ ਹੈ ਜੀ।
ਓਕੇ ਜੀ।
ਇੱਥੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਪਿਤਾ ਮਹਿਤਾ ਕਾਲੂ ਜੀ ਨੇ 20 ਰੁਪਏ ਦਿੱਤੇ ਸੀ ਕਿ ਜਾ ਕੇ ਕੋਈ ਵਪਾਰ ਸੌਦਾ ਕਰੋ, ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਸਮੇਂ ਸਾਥੀ ਭਾਈ ਮਰਦਾਨਾ ਜੀ ਨੂੰ ਲੈ ਕੇ ਇਸ ਸ਼ਹਿਰ ਦੇ ਵਿੱਚ ਆਏ ਸਨ, ਮੰਡੀ ਚੂਹੜਕਾਣਾ।
ਓਕੇ।
ਮੰਡੀ ਚੂਹੜ
ਲਓ ਵੀ, ਗੁੱਡ ਮਾਰਨਿੰਗ ਪਾਕਿਸਤਾਨ। ਸਾਡਾ ਹੈਗਾ ਅੱਜ ਪੰਜਵਾਂ ਦਿਨ ਤੇ ਪਤਾ ਤਾਂ ਲੱਗ ਨਹੀਂ ਰਿਹਾ ਪਾਕਿਸਤਾਨ 'ਚ, ਲੱਗਦਾ ਵੀ ਮਾਮੇ ਕੋਲ ਹੀ ਫਿਰਦੇ ਆਂ। ਰਾਤ ਬੜੀ ਸੋਹਣੀ ਨੀਂਦ ਆਈ ਪੱਖੇ ਥੱਲੇ, ਆਏ ਹਾਏ ਹਾਏ ਹਾਏ। ਤੇ ਬਾਈ ਜੀ ਨੇ ਸਾਨੂੰ ਸਵੇਰੇ ਸਵੇਰੇ ਚਾਹ ਬਣਾ ਕੇ ਦਿੱਤੀ ਆ। ਕੀ ਨਾਂ ਬਾਈ ਦਾ ਤੁਹਾਡਾ?
ਬਾਬਾ ਖੈਰ ਸਾਈਂ।
ਬਾਬਾ ਖੈਰ ਸਾਈਂ, ਬਾਬਾ ਖੈਰ ਸਾਈਂ ਦੇ ਆ। ਨਹੀਂ ਜੀ, ਤੇ ਇੱਥੇ ਬਾਈ ਜੀ ਦਾ ਘਰ ਆ ਜਿੱਥੇ ਅਸੀਂ ਬੈਠੇ ਆਂ।
ਇਹ ਆਫਿਸ ਹੈ ਪ੍ਰਾਪਰਟੀ ਦਾ।
ਪ੍ਰਾਪਰਟੀ ਦਾ ਕੰਮ ਕਰਦਾ ਬਾਈ ਨਾਸਿਰ।
ਉੱਪਰ ਫਲੈਟ ਬਣਿਆ।
ਉੱਪਰ ਬਾਈ ਦਾ ਫਲੈਟ ਬਣਿਆ ਰਹਿਣ ਵਾਸਤੇ ਤੇ ਅਸੀਂ ਇੱਥੇ ਰਹੇ ਆਂ ਤੇ ਬਾਈ ਦਾ ਕੰਮ ਕਾਰ ਇੱਥੇ ਪ੍ਰਾਪਰਟੀ ਦਾ। ਅੱਜ ਅਸੀਂ ਚੱਲੇ ਆਂ ਜੀ ਵਾਰਿਸ ਸ਼ਾਹ।
ਹੀਰ ਵਾਰਿਸ ਸ਼ਾਹ, ਹਾਂ।
ਹੈ ਹੀਰ ਵਾਰਿਸ ਸ਼ਾਹ।
ਹੀਰ ਰਾਂਝਾ।
ਨਹੀਂ ਨਹੀਂ, ਹੀਰ ਵਾਰਿਸ ਸ਼ਾਹ ਨਾਲ ਜੁੜ ਗਈ। ਹੀਰ ਆਖਦੀ ਜੋਗੀਆ ਝੂਠ ਬੋਲੇ, ਕੌਣ ਰੁੱਠੜੇ ਯਾਰ ਨਾ ਵਧਾਈਂ। ਹੋ ਐਸਾ ਕੋਈ ਨਾ ਮੈਂ ਢੂੰਡ ਥਕੀ, ਓ ਜਿਹੜਾ ਗਿਆਂ ਨੂੰ ਮੋੜ ਲਿਆਂਵਦਾ ਈ। ਚਾਹ ਪੀਓ ਜੀ। ਅੱਜ ਚੱਲੇ ਆਂ ਜੀ ਹੀਰ ਵਾਰਿਸ ਸ਼ਾਹ। ਤੇ ਉਸ ਤੋਂ ਬਾਅਦ ਆਪਾਂ ਚੱਲੇ ਆਂ ਇੱਕ ਹੋਰ ਜਗ੍ਹਾ ਸੀ, ਕਿੱਥੇ ਸੀ ਆਪਣਾ ਸ਼ਮੀ? ਹੀਰ ਵਾਰਿਸ ਸ਼ਾਹ ਤੋਂ ਬਾਅਦ, ਹਾਂ, ਸੱਚਾ ਸੌਦਾ। ਸੱਚਾ ਸੌਦਾ ਚੱਲੇ ਆਂ ਜੀ। ਤੇ ਉਸ ਤੋਂ ਬਾਅਦ ਲਾਹੌਰ ਸ਼ਾਪਿੰਗ ਕਰਨੀ ਆ ਤੇ ਕੱਲ੍ਹ ਨੂੰ ਅਸੀਂ ਆਪਦੇ ਵਤਨ ਚੱਲੇ ਆਂ। ਮਿਲਦੇ ਆਂ ਜੀ, ਚਾਹ ਪੀ ਲਈਏ।
ਇਹ ਜਿਹੜੇ ਸੱਪ ਬੈਠੇ।
ਡੈਕੋਰੇਸ਼ਨ ਪੀਸ ਚੰਗਾ।
ਮੇਰਾ ਮਠਿਆਈ ਮੇਰੀ ਖਾ ਗਏ ਯਾਰ, ਕੋਈ ਗੱਲ ਐ ਕਰਨ ਵਾਲੀ?
ਮਠਿਆਈ ਭਾਜੀ ਸਾਰੀ ਤਾਂ ਉੱਥੇ ਹੀ ਖਾ ਗਏ ਕੱਲ੍ਹ ਆਪਾਂ।
ਲੱਡੂ ਹੀ ਤੁਹਾਨੂੰ
ਪੰਜ ਪੰਜ ਲੱਡੂ ਤਾਂ ਅਸੀਂ ਖਾ ਗਏ ਸੀ। ਬੜੀ ਸਵਾਦ ਸੀ, ਕੇਸਰ ਵਾਲੀ ਸੀ। ਉਹ ਤੋਂ ਜਵਾਰ ਕਹਿੰਦਾ ਵਿੱਚ ਕੀ ਆ ਗਿਆ? ਕੇਸਰ ਆ ਗਿਆ, ਮੈਂ ਕਿਹਾ ਖਾ ਲਾ।
ਚਲੋ ਠੀਕ ਆ ਭਾਜੀ।
ਚਲੋ ਭਾਜੀ, ਸ਼ੁਕਰੀਆ, ਨਾਸ਼ਤਾ ਕੀਤਾ ਹੁਣ। ਤੇ ਮਿਲਦੇ ਆਂ ਆਪਾਂ ਦੁਬਾਰੇ ਲਾਹੌਰ। ਓਕੇ ਭਾਜੀ।
ਆ ਗਿਆ ਵੀਡੀਓ ਚ, ਆ ਗਿਆ?
ਹਾਂ, ਆ ਗਿਆ, ਆ ਗਿਆ, ਆ ਗਿਆ, ਵੀਡੀਓ ਚ ਆ ਗਿਆ। ਲੈ ਬਈ ਜਵਾਰ ਸਿੰਘ, ਸਾਨੂੰ ਲੈ ਚੱਲ ਵਾਰਿਸ ਸ਼ਾਹ ਦੇ।
ਨੇ ਮੈਨੂੰ ਆਸ਼ੀਰਵਾਦ ਦਿੱਤਾ ਉਹ ਮਲਖਾਂ ਵਾਲਾ।
ਲੈ ਵੀ ਮਿੱਤਰੋ, 225 ਮਲਖਾਂ ਵਾਲੇ ਪਿੰਡ ਬੈਠੇ ਆਂ ਜੀ। ਤੇ ਬਾਈ ਜੀ ਇਹ ਦੋਨੇ ਇਕੱਠੇ ਪੜ੍ਹੇ ਨੇ, ਦੋਨੇ ਕਲਾਸਮੇਟ ਨੇ। ਤੇ ਇਹ ਬੈਠੇ ਆਪਣੇ ਗਾਹਾਂ ਜੀ ਮਿੱਤਰ, ਇੱਕ ਉਹ ਬਾਈ ਮੁੰਡਾ, ਇਹ ਮੇਰੇ ਨਾਲ ਪੜ੍ਹਿਆ। ਤੇ ਬੜੀ ਆਓ ਭਗਤ ਹੋ ਰਹੀ ਹੈ ਜੀ, ਸ਼ੁਕਰੀਆ ਬਾਈ ਜੀ ਦਾ।
ਜੀ ਅਸੀਂ ਲੁਕਣ ਮੀਟੀ ਖੇਡਦੇ ਸੀ, ਕਿੰਨੀ ਕਿੰਨੀ ਦੇਰ ਲੱਭਦੇ ਨਹੀਂ ਸੀ ਹੁੰਦੇ।
ਤੇ ਇਹ ਆ ਜੀ ਸੇਵਾ ਸਾਡੀ ਹੋ ਰਹੀ ਆ, ਨਾਲ ਸਾਨੂੰ ਨਾਭੀ ਗੁਲਾਬ ਜਾਮਣ। ਨਹੀਂ ਕੱਟਦਾ, ਕੁਛ ਨਹੀਂ ਕੱਟਦਾ ਮੈਂ, ਕੁਛ ਨਹੀਂ ਕੱਟਦਾ।
اوئے کٹ شروع توں ای خراب کر تی۔
نہیں، کچھ نہیں خراب کیتا۔
دوبارہ توں بنا۔
ایں چلوگی تاں۔
اوہ وے منہ ویکھ کداں دا آئی جاندا۔
دے ٹینا۔ تے بڑا پیار ہو رہیا جی، تے اگلی واری کھل کے آواں گے، کھلا ٹائم کڈھ کے آواں گے۔ انشاءاللہ۔ تے روٹیاں راٹیاں کھاواں گے چنگیاں پوریاں، ٹھیک آ جی۔ نان چلن گے، نان بہت کھا لئے، روٹیاں کھانیاں بھراوا۔
روٹی، روٹی۔
آہو۔
ایڈا سی یار۔
ساڈا بھرا مینوں دوروں ملن آیا فوٹو کراؤن دے لئی۔ بول کوئی چار شبد، پنجابی آؤندی آ؟ پنجابی آؤندی؟
سنگی، سنگی۔
ਸੰਗਦਾ کاہتوں ایویں سنگی؟
مل کے ٹھیک، ودھیا لگیا۔
ودھیا لگیا مل کے۔
خوش ہو گیا ہن۔
ہاں جی۔ تے ہن اسیں چلے آں جی، ودائیگی لے رہے آں ہن اسیں، سانوں جانا پؤگا۔ اگلی واری آواں گے، فیر آواں گے جلدی۔
یار، اسیں تے کہندے آں وی رکو، اللہ شاید جاندا اے۔
سانوں وارث شاہ اڈیکدا۔
نہیں، فون حماد۔
شروع ہو گیا۔
وارث شاہ اڈیک رہیا۔ وارث شاہ کہندا جو منڈیو چاہ پی لئی جے۔ لو جی، ایہہ ہیگا جی ساڈا فاروق آباد تے سچا سودا 21 کلومیٹر اسیں چلے آں جی۔ دوستو، پہنچ چکے آں ਜੀ ਸੱਚਾ ਸੌਦਾ, جتھے بابا نانک جی نوں 20 روپے دتے سیگے سچے سودے گھر نوں، تے اوہناں نے بھکھے سادھوآں نوں، تسیں سنیا ہونا، ایہہ اوہی پنڈ آ تے اوتھے ای آپاں چلے آں اوہ جگہ تے جتھے بھکھے سادھوآں نوں اوہناں نے کھانا کھوایا سیگا۔ پنڈ دا ناں وی سچا سودا میرے خیال چ نا گائز؟ ہاں، پنڈ دا ناں وی سچا سودا ای آ۔
ایہہ منڈی چوہڑکانے چ آپاں پھرن ڈئے آں ایس ٹائم، ایہنوں فاروق آباد کہیا جاندا۔
اچھا، منڈی چوہڑکانے۔ تے ایتھے بھکھے سادھوآں نوں کھانا کھوایا سیگا۔ تے پنڈ بابے دا ننکانہ سی نا؟
ہیں؟ ہاں جی۔
پنڈ ننکانہ سیگا، اوتھوں آئے سیگے سچا سودا کرن تے راہ چ بھکھے سادھو ملے۔
اوتھے چلدا اپنا دوست آ، تہانوں سارا کجھ دسوگا، بابا جی اپنے دوست نیں۔
اچھا، بابا جی دوست نیں، سارا اتہاس سناں گے آپاں۔ ہاں جی۔ ایہہ گلیاں وچ دی تے پہنچ رہے ہاں جی آپاں گرو گھر۔ ایہہ سی جی گردوارا سچا سودا، جیہدے آپاں اگے پہنچ چکے ہاں۔ گیٹ لگیا ہویا ایتھے، آپاں سیکیورٹی دکھاواں گے اوہناں نوں، پاسپورٹ وغیرہ، تے فیر انٹر ہوواں گے جی۔
چلو جی، دوویں جنے آ جاؤ، پاسپورٹ اپنے لے لو۔
آؤن دے۔
لو جی، آہ منڈے نے ماریا بٹے، لو۔
واہ واہ۔
سناؤ۔
نہ، منیا نہیں۔ لو جی، ایہہ بیر توڑدے ہوئے بچے جی۔ لا اک ہور مار دے پولا جیہا۔
آ لو بائی، پاسپورٹ سانبھو۔
ہاں جی، ہاں جی، بیر توڑ لئیے یار۔
ਆਹ ہن بنی آ گل۔ اینا سوہنا بیر چھڈی جانا یار۔ ایہہ ہے جی ਗੁਰਦੁਆਰਾ ਸੱਚਾ ਸੌਦਾ، اندروں پرویش ہو چکے آں آپاں۔ گیٹ اپنا سیکیورٹی وغیرہ ہو گیا تے ایتھے بابا جی سانوں ملن گے، اتہاس سناؤن گے۔ ویسے تاں پتا وی آ، پر فیر وی بہت وڈا گرو گھر، مطلب کافی لمی چار دیواری ماری ہوئی آ۔ بوٹے باٹے بڑے سوہنے لائے آ بئی، گھینٹ۔ ہٹ جا، کی کرن ڈیا یار۔ بھا جی، ਗੁਰਦੁਆਰੇ درشن کرو سارے۔ ਗੁਰਦੁਆਰਾ ਸੱਚਾ ਸੌਦਾ، جتھوں کہ دنیا بھر چ اج لنگر چل رہے نیں، اوہ ایتھوں سٹارٹ ہویا سی جی، 20 روپیاں دا لنگر۔ درشن کرو مترو، جتھے وی تسیں بیٹھے ہو دیشاں ودیشاں دے وچ، انڈیا دے وچ۔ ایہہ ہے جی ਗੁਰਦੁਆਰਾ ਸੱਚਾ ਸੌਦਾ۔ بھکھے سادھوآں نوں ایتھے لنگر چھکایا سی بابے نے۔ ایہہ ہے جی ਗੁਰਦੁਆਰਾ ਸੱਚਾ ਸੌਦਾ، جتھوں کہ 20 روپیاں چ لنਗਰ سٹارٹ ہویا سیگا۔ آجو تہانوں درشن کراؤنے آں اندر۔ بہت سوہنا۔
بھکھے سادھوآں نوں ਲੰਗਰ ਪ੍ਰਸ਼ਾਦਾ ਛਕਾਇਆ۔ ایہہ اوہ پاون پوتر رکھ ہے جی۔
اوکے جی۔
ایتھے دھن دھن سری گرو نانک دیو جی مہاراج نے جدوں پتا مہتا کالو جی نے 20 روپے دتے سی کہ جا کے کوئی وپار سودا کرو، گرو نانک دیو جی مہاراج اس سمیں ساتھی بھائی مردانہ جی نوں لے کے اس شہر دے وچ آئے سن، منڈی چوہڑکانہ۔
اوکے۔
منڈی چوہڑکانہ، اتہاسکار لکھدے نیں کہ اس سمیں اس علاقے دی منਡੀ بہت مشہور سی۔ گرو نانک دیو جی مہاراج جدوں ایتھوں گزردے ہن، سو اس سمیں ایہناں رکھاں تھلے اکال پرکھ واہگرو جی دے بندگی والے سادھو سنت بیٹھے سن۔ گرو نانک دیو جی مہاراج نے وی آ کے اوہناں سادھو سنتاں دے نال بیٹھ کے پربھو پرماتما دی آرادھنا کیتی۔ جدوں پتہ چلیا کہ بھکھے پیاسے ہن، گرو صاحب نے اوہناں 20 روپیاں دے وچوں لنگر دی رسد منگوا کے سارے سادھوآں نوں ایتھے لنگر پرشادا تیار کروا کے چھکایا۔ آلے دوالے تے جنے ہی لوڑوند سنگتاں پریوار رہندے سن، سب نوں ہی بلا کے پنگت دے وچ بٹھا کے لنگر پرشادا چھکایا، آئے گئے مسافراں نوں چھکایا۔ دھن دھن سری گرو نانک دیو جی مہاراج، اتہاسکار لکھدے نیں کہ 3 توں 4 دن ایتھے لنگر دی سیوا کردے رہے۔ اوکے۔ گرو صاحب ਨੇ ਉਪਰੰਤ ਸਾਰੇ ਸਾਧੂਆਂ ਨੂੰ ਇੱਕ ਉਪਦੇਸ਼ ਵੀ ਦਿੱਤੀ ਕਿ ਹੇ ਸੰਤੋ, ਅਕਾਲ ਪੁਰਖ ਵਾਹਿਗੁਰੂ ਜੀ ਦਾ ਹੁਕਮ ਹੈ ਹਰ ਮਨੁੱਖ ਨੂੰ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸੋ ਆਪ ਜੀ ਵੀ ਆਪਣੇ ਪਰਿਵਾਰਾਂ ਦੇ ਵਿੱਚ ਜਾ ਕੇ ਕਿਰਤ ਕਰਿਆ ਕਰੋ। ਇਹ ਨਹੀਂ ਕਿ ਅਸੀਂ ਘਰ ਬਾਰ ਛੱਡ ਕੇ ਤਾਂ ਅਸੀਂ ਜੰਗਲਾਂ ਦੇ ਵਿੱਚ ਬੈਠ ਕੇ ਜੀਵਨ ਬਿਤਾਉਣਾ ਹੈ। ਅਸੀਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਮੰਨ ਕੇ ਕਿਰਤ ਦੇ ਟਾਈਮ ਕਿਰਤ ਕਰਨੀ ਹੈ ਔਰ ਬੰਦਗੀ ਦੇ ਟਾਈਮ ਬੰਦਗੀ ਕਰਨੀ ਹੈ। ਔਰ ਜੋ ਕੁਝ ਤੁਹਾਡੇ ਕਿਰਤ ਕਮਾਈ 'ਚ ਵਾਧੇ ਹੋਣ, ਅੱਗੇ ਲੋੜਵੰਦ ਮਨੁੱਖਾਂ ਦੀ ਸੇਵਾ ਕਰਿਆ ਕਰੋ, ਉਹਦੇ 'ਚ ਖੁਸ਼ੀਆਂ ਮਾਣੋਗੇ, ਉਹਦੇ 'ਚ ਆਪ ਜੀ ਦੇ ਜੀਵਨ ਸਫਲੇ ਨੇ। ਸੋ ਇੱਥੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਹ ਰਚਨਾ ਰਚੀ, 20 ਰੁਪਿਆਂ ਦਾ ਲੰਗਰ ਭੁੱਖੇ ਸਾਧੂਆਂ ਨੂੰ ਛਕਾ ਕੇ ਉਹ ਸੱਚਾ ਸੌਦਾ ਕਾਇਮ ਕਰ ਗਏ ਨੇ, ਜੋ ਕਿ ਰਹਿੰਦੀ ਦੁਨੀਆ ਤੱਕ ਰਹੇਗਾ। ਅੱਜ ਗੁਰੂ ਸਾਹਿਬ ਦੀ ਅਪਾਰ ਬਖਸ਼ਿਸ਼, ਦੇਸ਼ਾਂ ਵਿਦੇਸ਼ਾਂ ਦੇ ਵਿੱਚ 20 ਰੁਪਿਆਂ ਦਾ ਲੰਗਰ ਹਰ ਥਾਂ, ਜਿੱਥੇ ਵੀ ਪਾਕਿਸਤਾਨ, ਚਾਹੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੁਰੂ ਘਰ ਦੇ ਸਿੱਖ ਰਹਿ ਰਹੇ ਨੇ, ਗੁਰੂ ਘਰ ਲੰਗਰ ਉੱਥੇ ਉੱਥੇ ਚੱਲ ਰਿਹਾ ਜੀ। ਇਸੇ ਤਰ੍ਹਾਂ ਗੁਰੂ ਸਾਹਿਬ ਕਿਰਪਾ ਬਣਾਈ ਰੱਖੇ ਜੀ। ਨੇਕ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਇਹ ਉਹ ਰੁੱਖ ਨੇ ਜੀ ਜਿੱਥੇ ਭੁੱਖੇ ਸਾਧੂਆਂ ਨੂੰ ਲੰਘਿਆ ਜਾਂਦਿਆਂ ਨੂੰ ਬਾਬੇ ਨੇ ਦੇਖਿਆ ਸੀ, ਭੁੱਖੇ ਸੀਗੇ ਤੇ ਇੱਥੇ ਬਹਿ ਕੇ ਉਹਨਾਂ ਨੇ ਫਿਰ ਉਹਨਾਂ ਨਾਲ ਲੰਗਰ ਛਕਾਇਆ। ਇਹ ਜਗ੍ਹਾ ਆਸੇ-ਪਾਸੇ ਬੜਾ ਸੋਹਣਾ ਉਹਨਾਂ ਨੇ ਰੁੱਖ ਲਗਾਏ ਹੋਏ ਨੇ। ਇਹ ਆਪਾਂ ਪਾਕਿਸਤਾਨ ਦੇ ਪਿੰਡ 'ਚ ਆ। ਮੈਨੂੰ ਬਹੁਤ ਵੀਰ ਪੁੱਛ ਰਹੇ ਨੇ ਵੀਜ਼ੇ ਬਾਰੇ। ਵੀਜ਼ੇ ਬਾਰੇ ਬਾਈ ਮੈਂ ਤੁਹਾਨੂੰ ਦੱਸਦਾ, ਰੁਕ ਕੇ ਦੱਸੂੰਗਾ ਕਿਸੇ ਅਲੱਗ ਵੀਡੀਓ ਤੇ ਸਪੈਸ਼ਲ। ਇਹ ਸਰੋਵਰ ਆ, ਸਰੋਵਰ ਆ ਸ਼ਾਇਦ, ਹਾਂ ਸਰੋਵਰ ਹੀ ਹੈ ਜੀ। ਤੇ ਤੁਰਨ ਲੱਗਿਆ ਦਰਖਤ ਬੜੇ ਸੋਹਣੇ, ਕਾਫੀ ਜਗ੍ਹਾ ਹੈਗੀ ਗੁਰਦੁਆਰੇ ਦੇ ਨਾਲ। ਤੇ ਚਲੋ ਆਪਾਂ ਹੁਣ ਚੱਲੀਏ ਜੀ। ਇਸ ਤੋਂ ਬਾਅਦ ਅਸੀਂ ਵਾਰਿਸ ਸ਼ਾਹ ਹੀਰ ਦੇਖਣੀ ਆ ਤੇ ਉਹਦੀ ਆਪਾਂ ਅਲੱਗ ਵੀਡੀਓ ਬਣਾਵਾਂਗੇ। ਤੇ ਫਿਲਹਾਲ ਆਪਾਂ ਇੱਥੋਂ ਚੱਲੀਏ ਜੀ ਤੇ ਵੀਡੀਓ ਆਪਾਂ ਇੱਥੇ ਖਤਮ ਕਰਦੇ ਆਂ। ਇਹ ਸੀ ਉਹ ਸੱਚਾ ਸੌਦਾ ਜਿੱਥੇ ਤੁਸੀਂ ਬੈਠ ਕੇ ਦੇਸ਼ਾਂ ਵਿਦੇਸ਼ਾਂ 'ਚੋਂ ਦੇਖ ਰਹੇ ਹੋ ਵੀਡੀਓ। ਤੇ ਸ਼ੁਕਰੀਆ, ਸਾਡੇ ਕਿਸਮਤ ਸੀਗਾ ਇੱਥੇ ਤੱਕ ਆਉਣਾ। ਮੈਂ ਮੋਟਾ ਮੋਟਾ ਦੱਸਦਾ ਕਿ ਸਾਡੇ ਕੋਲੇ ਕੋਈ ਜਥੇ ਵਾਲਾ ਵੀਜ਼ਾ ਨਹੀਂ, ਅਸੀਂ PR ਹੈਗੇ ਆਂ ਤੇ ਸਾਨੂੰ ਸਪਾਂਸਰ ਨਾਸਰ ਭਾਜੀ ਦੀ ਸੀਗੀ ਤੇ ਅਸੀਂ ਕਿਤੇ ਵੀ ਘੁੰਮ ਸਕਦੇ ਆਂ ਦੁਬਈ ਵਾਂਗੂ। ਬਾਕੀ ਡਿਟੇਲ 'ਚ ਵੀਡੀਓ ਮੈਂ ਪਾ ਦੂੰਗਾ। ਹਾਂ, ਜੇ ਕੋਈ ਇੰਡੀਆ 'ਚ ਹੈਗਾ ਬਾਈ ਬਿਨਾਂ PR ਤੋਂ, ਬਿਨਾਂ, ਉਹਨੂੰ ਔਖਾ ਬਹੁਤ, ਵੀਜ਼ਾ ਨਹੀਂ ਮਿਲਦਾ। ਹਾਂ, ਜਿਹੜੇ ਕੈਨੇਡਾ ਬੈਠੇ ਦੇਖ ਰਹੇ ਨੇ, PR ਹੈਗੇ ਨੇ, ਉਹਨਾਂ ਨੂੰ ਵੀਜ਼ਾ ਝੱਟ ਮਿਲ ਜੂ, ਵੀਜ਼ਾ ਮਿਲ ਜੂ, ਪਰ ਜੇ ਸਪਾਂਸਰ ਹੈਗੀ ਆ ਤਾਂ ਤੁਹਾਨੂੰ ਕੋਈ ਸਿਕਿਉਰਿਟੀ ਦੀ ਲੋੜ ਨਹੀਂ। ਆਰਾਮ ਨਾਲ ਸਾਡੇ ਵਾਂਗੂ ਜਿਵੇਂ ਨਾਨਕੇ ਆਏ ਹੁੰਦੇ ਆ, ਘੁੰਮੋਗੇ ਫਿਰ। ਠੀਕ ਆ ਜੀ, ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ। ਸ਼ੁਕਰੀਆ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।